ਸਤਿ ਸ਼੍ਰੀ ਅਕਾਲ ਜੀ, ਤੁਸੀਂ ਤਲਵੰਡੀ ਭਾਈ ਲਾਈਵ ਨਾਲ ਜੁੜੇ ਹੋ। ਤਲਵੰਡੀ ਭਾਈ ਇਲਾਕੇ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਵੱਧ ਰਿਹਾ ਹੈ। ਉੱਪਰੋਂ ਥੱਲੀ ਤਿੰਨ ਚੋਰੀ ਦੀਆਂ ਘਟਨਾ ਲਗਾਤਾਰ ਵਾਪਰ ਰਹੀਆਂ, ਪਰ ਪੁਲਿਸ ਇਸ ਚੋਰੀਆਂ ਦੇ ਸਿਲਸਿਲੇ ਨੂੰ ਲੈ ਕੇ ਮੂਕ ਦਰਸ਼ਕ ਬਣੀ ਬੈਠੀ ਹੈ। ਬੀਤੀ ਰਾਤ ਤਲਵੰਡੀ ਭਾਈ ਦੀ ਛੀਨਾ ਕਲੋਨੀ ਦੇ ਵਿੱਚ ਚੋਰੀ ਦੀਆਂ ਦੋ ਵੱਡੀਆਂ ਘਟਨਾਵਾਂ ਵਾਪਰੀਆਂ। ਤੁਸੀਂ ਦੇਖ ਸਕਦੇ ਹੋ ਕਿ ਰਾਤ ਨੂੰ ਪਰਿਵਾਰ ਦੇ ਜੀ ਆ, ਸਾਹਮਣੇ ਜਿਹੜਾ ਘਰ ਹੈ, ਇਹਦੇ ਪਰਿਵਾਰ ਦੇ ਜੀ ਜਿਹੜੇ ਹੈਗੇ ਆ ਉਹ ਆਪਣੇ ਘਰੇ ਸੁੱਤੇ ਪਏ ਸੀ ਔਰ ਇਸੇ ਦੌਰਾਨ ਚੋਰ ਇੱਕ ਬਾਰੀ ਤੋੜ ਕੇ ਘਰ ਦੇ ਅੰਦਰ ਦਾਖਲ ਹੁੰਦੇ ਆ ਔਰ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਜਾਂਦੇ ਆ। ਔਰ ਇੱਕ ਹੋਰ ਇਹਨਾਂ ਦੇ ਨਾਲ ਹੀ ਗੁਆਂਢ ਇੱਕ ਹੋਰ ਘਰ ਹੈ, ਉਸ ਦੇ ਵਿੱਚ ਵੀ ਚੋਰੀ ਦੀ ਘਟਨਾ ਵਾਪਰੀ ਹੈ। ਔਰ ਪਤਾ ਲੱਗਾ ਕਿ ਉਕਤ ਚੋਰੀ ਦੀ ਘਟਨਾ ਦੌਰਾਨ ਪਰਿਵਾਰ ਦੇ ਜੀਆਂ ਨੂੰ ਪਤਾ ਲੱਗਦਾ ਤੇ ਪਰਿਵਾਰ ਦਾ ਮੈਂਬਰ ਜਿਹੜੇ ਹੈਗੇ ਉਹ ਗੋਲੀ ਚਲਾ ਦਿੰਦੇ ਆ ਔਰ ਗੋਲੀ ਲੱਗਣ ਨਾਲ ਇੱਕ ਚੋਰ ਜਿਹੜਾ ਹੈਗਾ ਉਹ ਜ਼ਖਮੀ ਹੋ ਜਾਂਦਾ, ਪਰ ਉਹ ਫਰਾਰ ਹੋਣ ਜਾਣ ਵਿੱਚ ਸਫਲ ਹੋ ਜਾਂਦਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇਹ ਬਾਰੀ ਹੈ ਜਿਹੜੀ ਚੋਰਾਂ ਵੱਲੋਂ ਤੋੜੀ ਗਈ ਅੰਦਰ ਦਾਖਲ ਹੋਣ ਲਈ, ਔਰ ਉਸ ਤੋਂ ਬਾਅਦ ਚੋਰ ਅੰਦਰ ਦਾਖਲ ਹੋ ਕੇ ਅੰਦਰ ਸੁੱਤੇ ਪਏ ਪਰਿਵਾਰ ਦੇ ਜੀਆਂ ਨੂੰ ਇੱਕ ਕਮਰੇ ਦੇ ਵਿੱਚੋਂ ਬੰਦ ਕਰ ਦਿੰਦੇ ਆ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇਹਨਾਂ ਅਲਮਾਰੀਆਂ ਦੀ ਭੰਨ ਤੋੜ ਕਰਕੇ ਫਰੋਲਾ ਫਰਾਲੀ ਕੀਤੀ ਗਈ ਔਰ ਇੱਥੇ ਸੋਨੇ ਦੇ ਗਹਿਣੇ ਜਿਹੜੇ ਪਏ ਸੀਗੇ ਉਹ ਚੋਰੀ ਕਰਕੇ ਲੈ ਗਏ। ਤਲਵੰਡੀ ਭਾਈ ਇਲਾਕੇ ਦੇ ਵਿੱਚ ਲਗਾਤਾਰ ਚੋਰਾਂ ਦੇ ਗਰੋਹ ਸਰਗਰਮ ਹਨ, ਪਰ ਪੁਲਿਸ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਔਰ ਅਜੇ ਤੱਕ ਚੋਰਾਂ ਦਾ ਕੋਈ ਵੀ ਗਰੋਹ ਜਿਹੜਾ ਹੈਗਾ ਪੁਲਿਸ ਵੱਲੋਂ ਫੜਨ ਵੱਲ ਦਿਲਚਸਪੀ ਨਹੀਂ ਦਿਖਾਈ ਗਈ, ਜਿਸ ਕਾਰਨ ਚੋਰ ਲਗਾਤਾਰ ਵਾਰਦਾਤਾਂ ਕਰ ਰਹੇ ਆ ਤੇ ਸਭ ਕਾਸੇ ਨੂੰ ਵੇਖ ਕੇ ਇਲਾਕੇ ਦੇ ਲੋਕ ਹਤਾਸ਼ ਹਨ ਔਰ ਸਹਿਮ ਦੇ ਸਾਏ ਹੇਠ ਜੀ ਰਹੇ ਨੇ। ਚੋਰੀ ਦੀ ਦੂਜੀ ਘਟਨਾ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਘਰ ਦੇ ਵਿੱਚ ਵਾਪਰੀ ਹੈ। ਚੋਰ ਐਸ ਬਾਰੀ ਦੀ ਜਾਲੀ ਤੋੜ ਕੇ ਅੰਦਰ ਦਾਖਲ ਹੁੰਦੇ ਆ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਆ।
ਕੈਮਰੇ 'ਚ ਆਉਂਦੇ ਬੰਦੇ।
ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਅਲਮਾਰੀਆਂ ਦੀ ਭੰਨ ਤੋੜ ਕੀਤੀ ਹੈ ਤੇ ਜਿਸ ਦੌਰਾਨ ਚੋਰ ਸੋਨੇ ਦੇ ਗਹਿਣੇ ਤੇ ਨਗਦੀ ਲੈ ਕੇ ਇੱਥੋਂ ਵੀ ਫਰਾਰ ਹੋ ਜਾਂਦੇ ਆ। ਔਰ ਇਸ ਘਰ 'ਚ ਘਟਨਾ ਨੂੰ ਅੰਜਾਮ ਦੇਣ ਸਮੇਂ ਪਰਿਵਾਰਕ ਜੀਆਂ ਨੂੰ ਅਚਾਨਕ ਜਾਗ ਆ ਜਾਂਦੀ ਹੈ ਤੇ ਭੱਜਦੇ ਚੋਰਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ। ਪਤਾ ਲੱਗਾ ਕਿ ਇੱਕ ਚੋਰ ਦੇ ਗੋਲੀ ਵੀ ਲੱਗੀ ਹੈ ਔਰ ਖੂਨ ਦੇ ਨਿਸ਼ਾਨ ਜਿਹੜੇ ਹੈਗੇ ਆ ਉਹ ਇੱਥੋਂ ਮਿਲੇ ਆ, ਪਰੰਤੂ ਚੋਰ ਫਰਾਰ ਹੋ ਜਾਣ ਵਿੱਚ ਸਫਲ ਹੋ ਜਾਂਦੇ ਆ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਕੌਰ ਹੈ ਜੀ।
ਅੱਛਾ, ਤੁਹਾਡੇ ਘਰੇ ਚੋਰੀ ਦੀ ਘਟਨਾ ਵਾਪਰੀ, ਕਿਵੇਂ ਵਾਪਰੀ ਘਟਨਾ ਜੀ?
ਪਤਾ ਤਾਂ ਕੁਛ ਨਹੀਂ ਲੱਗ ਸਕਿਆ ਜੀ, ਬਾਰਾਂ ਚਾਲੀ ਤੇ ਆਏ ਜੀ ਅੰਦਰ, ਕੈਮਰੇ ਚੈੱਕ ਕੀਤੇ ਆ।
ਅੱਛਾ, ਤੁਸੀਂ ਅੰਦਰ ਸੁੱਤੇ ਪਏ ਸੀਗੇ?
ਹਾਂਜੀ, ਅਸੀਂ ਸੁ- ਸੁੱਤੇ ਪਏ ਸੀ ਅੰਦਰ, ਸਾਨੂੰ ਬਾਹਰੋਂ ਕੁੰਡਾ ਲਾਤਾ ਜੀ।
ਅੱਛਾ, ਤੇ ਫਿਰ ਕੀ ਸਮਾਨ ਕੀ ਲੈ ਕੇ ਗਏ ਆ ਜੀ?
ਸਮਾਨ ਜੀ ਸਾਡਾ ਲੱਖ ਰੁਪਏ ਦੇ ਨੇੜੇ ਸੀਗਾ ਤੇ ਬਾਕੀ ਇੱਕ ਟੌਪਸ ਸੀ।
ਅੱਛਾ।
ਹਾਂਜੀ।
ਤੇ ਅ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ 'ਚ ਮੰਗ ਇਹੀ ਕਰਦੇ ਆ ਕਿ ਬੰਦੇ ਫੜੇ ਜਾਣ ਜਿਹੜੇ ਵੀ ਹੈਗੇ ਆ ਚੋਰ।
ਵੀਰ, ਕੀ ਆਪਣਾ ਨਾਂ ਪੈਂਦਾ ਤੇ ਕਿੱਥੇ ਕਿੱਥੇ ਰਹਿੰਦੇ ਪਏ ਤੁਸੀਂ?
ਤੇ ਮੇਰਾ ਨਾਂ ਕਾਰਜ ਸਿੰਘ ਹੈ ਜੀ।
ਠੀਕ ਆ।
ਛੀਨਾ ਕਲੋਨੀ ਸਾਡੇ ਪੈ ਜ਼ਮੀਨਾਂ 'ਚ ਹੀ ਬਣੀ ਹੋਈ ਹੈ ਜੀ ਸਰ।
ਉਹ ਠੀਕ ਆ ਜੀ।
ਹਾਂਜੀ।
ਇਹ ਸਾਰੀ ਕੀ ਰਾਤ ਘਟਨਾ ਸਾਰੀ ਹੋਈ ਹੈ?
ਸਰ, ਸੁੱਤੇ ਪਏ ਸੀ ਅਸੀਂ ਰਾਤ ਨੂੰ, ਤਕਰੀਬਨ ਡੇਢ ਕੁ ਦਾ ਟਾਈਮ ਸੀਗਾ।
ਠੀਕ ਆ ਜੀ। ਠੀਕ ਆ।
ਹੁਣ ਅੱਜ ਕੱਲ੍ਹ ਏਸੀਆਂ 'ਚ ਪਏ ਹੋਏ ਆ ਜੀ।
ਹਾਂਜੀ।
ਦੂਜੇ ਨਾਲ ਦੇ ਕਮਰੇ 'ਚ ਹੋਈ ਹੈ ਚੋਰੀ ਆਪਣੀ।
ਅੱਛਾ, ਕੀ ਕੀ ਲੈ ਕੇ ਗਏ ਕੁਛ, ਕਿਵੇਂ?
ਇਹ ਗਲੇ ਦਾ ਹਾਰ ਸੀਗਾ ਸਾਡਾ ਤਿੰਨ ਕੁ ਤੋਲੇ ਦਾ ਜੀ।
ਤਿੰਨ ਤੋਲੇ ਦਾ ਸੋਨੇ ਦਾ ਹੈ?
ਹਾਂਜੀ ਹਾਂਜੀ, ਸੋਨੇ ਦਾ ਜੀ। ਉਹ ਲੈ ਗਏ ਆ ਜੀ।
ਠੀਕ ਆ। ਅੱਛਾ, ਇੱਕ ਇਹ ਪਤਾ ਹੈ ਮਤਲਬ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ ਇਹ?
ਇਹ ਹੈਗੀ ਆ ਡੇਢ ਕੁ ਦੇ ਅੰਦਰ ਬਾਹਰ, ਪੌਣੇ ਦੋ ਡੇਢ ਦੇ ਜੀ।
ਅੱਛਾ, ਤੇ ਪਤਾ ਕਿੰਨੇ ਜਾਣੇ ਆਏ, ਕੋਈ ਪਤਾ ਹੈ ਕੋਈ?
ਕੈਮਰੇ ਵਿੱਚ ਸਾਨੂੰ ਚਾਰ ਤੋਂ ਪੰਜ ਜਣੇ ਸ਼ੋਅ ਹੋ ਰਹੇ ਆ ਜੀ।
ਠੀਕ ਆ।
ਅੱਛਾ, ਇੱਕ ਗ- ਪਤਾ ਲੱਗਾ ਵੀ ਚੋਰ ਦੇ ਗੋਲੀ ਵੱਜੀ ਆ, ਉਹ ਕੀ ਕਿਵੇਂ ਵੱਜੀ ਉਹ?
ਤੇ
ਉਹ ਜਦੋਂ ਚੋਰੀ ਇਹਨਾਂ ਸਾਰੇ ਕਰਕੇ ਬਾਹਰ ਨਿਕਲੇ ਆ,
ਠੀਕ ਆ।
ਹੂੰ।
ਉਸ ਤੋਂ ਬਾਅਦ ਨਾਗ ਲੈਂਦੇ ਆ, ਮਾਰੀ ਆ ਜੀ ਗੋਲੀ।
ਅੱਛਾ।
ਅੱਛਾ।
ਹੂੰ।
ਹੁਣ ਰੱਬ ਜਾਣੇ ਪੈਰ ਤੇ ਲੱਗੀ, ਕਿੱਥੇ ਲੱਗੀ ਉਹਦੇ ਕਿਵੇਂ, ਤੇ ਖੂਨ ਦੇ ਛਿੱਟੇ ਆ ਜੀ ਸੜਕ ਤੇ ਸਾਰੇ ਜੀ।
ਠੀਕ ਆ।
ਹਾਂਜੀ, ਦੇਤੀ ਆ ਜੀ।
ਆਏ ਸੀ ਪੁਲਿਸ ਵਾਲੇ?
ਆਏ ਆ ਜੀ, ਵੇਖ ਗਏ ਸਾਰਾ ਕੁਛ।
ਠੀਕ ਆ।
ਹਾਂਜੀ।